ਹੂੰ।
ਮਮਾ ਕਾ
ਖਾ ਗਿਆ ਵੇ। ਕਾਲੂ, ਤੇਰਾ ਨਾਮ ਕਾਲੂ ਰੱਖਤਾ, ਠੀਕ ਆ? ਓਕੇ, ਡਨ ਡਨ। ਦੱਸੀ ਮੈਨੂੰ ਹੈ। ਓਕੇ, ਤੇਰਾ ਕਾਲੂ ਨਾਮ ਠੀ- ਠੀਕ ਆ? ਹੂੰ, ਸਹੀ ਆ, ਠੀਕ ਆ। ਬਸ ਸਮਾਈਲ ਕਰਕੇ ਤੂੰ ਕਹਦਾ ਵੀ ਹਾਂ ਓਕੇ ਆ। ਕਾਲੂ ਕਿਆ ਕਰੂੰ ਹੁਣ ਤਾਂ ਤੈਨੂੰ ਮੈਂ।
ਹੂੰ।
ਹਾਂ ਪੁੱਤ,
ਬਤਾ।
ਆ ਬੂਆ ਵਾਂਗੂ ਕਰ।
ਕੀ ਕਹਿੰਦਾ ਮੇਰਾ ਪੁੱਤ?
ਮੰਮਾ ਦੇ ਦੇ ਕਰ ਕੈਕ ਮੰਮਾ ਦੇ ਦੇ।
ਇਹ ਤਾਂ ਮੇਰਾ ਸੋਹਣਾ ਜਿਹਾ ਪੁੱਤ ਆ, ਇਹ ਤਾਂ ਮੇਰਾ ਸੋਹਣਾ ਜਿਹਾ ਪੁੱਤ ਆ।
ਪੁੱਛ ਲੈ ਵੀਰੇ ਨੂੰ, ਕੈਕ ਮੰਮਾ ਦੇ ਦੇ।
ਲੈ ਕਰ ਲਾ ਗੱਲਾਂ ਹੁਣ ਇਹਦੇ ਨਾਲ, ਲੱਗੀ ਪਈ ਸੀ ਉਦੋਂ।
ਇੱਕ ਮੰਮਾ ਦੇ ਦੇ। ਇੱਕ ਮੰਮਾ ਦੇ ਦੇ ਵੀਰੇ ਕਹਿ।
ਚੱਲ ਗੱਲਾਂ ਮਾਰ ਲੈ ਇਹਦੇ ਨਾਲ, ਗੱਲਾਂ ਮਾਰ ਲੈ ਨਾ, ਗੱਲਾਂ ਮਾਰ ਲੈ। ਰੋਣ ਲੱਗ ਗਿਆ, ਰੋਣ ਲੱਗ ਗਿਆ।
ਤੇ ਮੰਮਾ ਨੇ ਰੋਟੀ ਖਾਂਦੀ ਹੈ ਪੁੱਤ।
ਮਮਾ ਦੁੱਧ ਕੱਢ ਬੱਤਾ ਮਮਾ ਦੁੱਧ।
ਚੁੱਪ ਕਰਾ ਦੇ ਇਹਨੂੰ, ਚੁੱਪ ਕਰਾ ਦੇ।
ਕਾ ਭਾਈ ਚੁੱਪ ਕਰ।
ਚੁੱਪ ਪੁੱਤ, ਚੁੱਪ ਕਰ ਜਾ ਪੁੱਤ। ਪੁੱਤ ਰੋਂਦੇ ਨਹੀਂ ਹੁੰਦੇ।
ਮੰਮਾ ਰੋਟੀ ਖਾਂਦੀ ਆ। ਆਉਂਦੀ ਹੈ ਬੇਟਾ।
ਆਉਂਦੀ ਆ ਪੁੱਤ। ਆ ਮਿਹਰ ਹੌਲੀ ਆਉਂਦੀ ਆ ਪੁੱਤ। ਪੁੱਤ ਆਉਂਦੀ ਆ ਮੰਮਾ।
ਮੰਜੇ ਤੇ ਬਿਠਾ ਲਿਆ ਬਰਫੀ ਦੇ ਕੋਲੇ। ਮੈਂ ਕਈ ਵਾਰੀ ਆਖਿਆ ਰੋਟੀ ਰੂਟੀ ਖਾਣੀ ਹੁੰਦੀ ਹੈ ਜਦੋਂ ਬੜਾ ਔਖਾ ਹੁੰਦਾ ਜਦੋਂ ਬੰਦਾ।
ਪੁੱਤ ਧਰ ਦੇ ਮਿੰਟ ਕਰਾ।
ਦੁੱਧ ਨਾਲ ਮਿਲਦਾ ਜਿਹੜਾ ਉਹ ਚੀਜ਼ ਕਿੱਥੋਂ ਮਿਲੂਗੀ?
ਨਾ ਦੁੱਧ ਦਾ ਪੀਣਾ ਦੁੱਧ ਨਾਲ ਤਾਂ ਕੀ ਹੁੰਦਾ ਦੁੱਧ ਪਹਿਲਾਂ ਪੀ ਲੇ ਪੈਣ ਤੋਂ ਪਹਿਲਾਂ ਪੀ ਲੇ।
ਮੈਂ ਕਿਹਾ ਦੁੱਧ ਦਾ ਤਾਂ ਕੋਲਾ ਪੀਵੇ ਬਈ।
ਅੱਧਾ ਘੰਟਾ ਘੰਟਾ ਪਹਿਲਾਂ ਪੀਵੇ ਅੱਛਾ ਹਾਂ ਬੰਦਾ ਮਾੜਾ ਤੁਰੇ ਫਿਰੇ।
ਹਾਂ ਦੁੱਧ ਨਾਲ ਤਾਂ ਕੀ ਹੁੰਦਾ ਕੈਲਸ਼ੀਅਮ ਹੁੰਦਾ ਇਹ 'ਚ।
ਦੁੱਧ ਤਾਂ ਇਹ ਵੀ ਕਹਿੰਦੇ ਜ਼ਰੂਰੀ ਹੈ ਯਾਰ ਪੀਣਾ ਚਾਹੀਦਾ।
ਦੁੱਧ ਪੀਣਾ ਕਰਕੇ ਮੈਂ ਘਿਓ ਤਾਂ ਵੀ
ਇੱਕ ਆਪਣੀ ਕੇਰਾਂ ਜੇ ਕਿਹਦੀ ਦੇਗ ਆਈ ਸੀ ਯਾਰ ਘਰੇ?
ਥੋੜੇ ਦਿਨ ਹੋ ਗਏ ਉੱਥੇ ਜਿਹੜੀ ਆਈ ਸੀ ਲਿਫਾਫੇ ਚ ਚ ਕਿੰਨੀ ਸਵਾਦ ਦੀ ਸੀ ਨਾ।
ਹਾਂ ਜਸਪ੍ਰੀਤ ਕਿਹਦੀ ਸੀ ਯਾਰ? ਮੈਂ ਦੁਬਾਰੇ ਮੁੜ ਕੇ ਵੀ ਲੈ ਕੇ ਗਈ ਆ ਪਹਿਲਾਂ ਮੈਂ ਕਿਹਾ ਵੀ ਭੁੱਖ ਨਹੀਂ ਹੈਗੀ ਮੈਨੂੰ ਤਾਂ ਮੈਂ ਨਹੀਂ ਖਾਂਦੀ। ਫਿਰ ਮੈਂ ਮੁੜ ਕੇ ਲੈ ਕੇ ਗਈ ਆ
ਲਿਫਾਫੇ ਚ ਆਈ ਸੀ ਯਾਰ ਥੋੜੀ ਜਿਹੀ ਦੇਖ ਸੀ।
ਆਈ ਸੀ ਚਾਰ
ਉਹ ਅਸੀਂ ਆਪ- ਅ- ਆਪੇ ਹੀ ਤਿੰਨ ਜਣਿਆਂ ਨੇ ਖਾ ਲਈ ਸੀ ਉਹ।
ਹੂੰ।
ਹਨਾ?
ਕਿਹਦੀ ਸੀ ਯਾਰ?
ਇਹ ਥੋੜੀ ਫੁੱਲੀ ਜਿਹੀ ਹੈ। ਆ ਥੋੜੇ ਦਿਨ ਹੋ ਗਏ ਮੈਂ ਉਦੋਂ ਸੀ।
ਇੱਕ ਤਾਂ ਵਿੱਦਿਆ ਕੀ ਸੀ।
ਹਾਂ ਵਿਦਿਆ ਕੀ ਸੀ। ਜੀਵ ਨਾਲ ਹੀ ਲਾ ਲਈ ਜਿਹੜੀ ਸਾਈਡਾਂ ਤੇ ਲੱਗੀ ਸੀ।
ਕੋਈ ਠੰਡਾ ਵੀ ਨਹੀਂ ਰਿਹਾ ਕਬੂਤਰ ਦੇ ਪਾਣੀ
ਹੈ?
ਹਾਂ ਮੀਂਹ ਆ ਗਿਆ ਪੁੱਤ।
ਕੀ?
ਠੰਡਾ ਵੀ ਨਹੀਂ ਰਿਹਾ
ਕੀ? ਕਿਹਨੂੰ? ਆਪਾਂ ਨੂੰ?
ਹੂੰ। ਕੋਈ ਠੰਡਾ ਵੀ ਨਹੀਂ ਕੁੰਡੇ ਵੀ ਨਹੀਂ ਖੋਲੇ ਜਮਾ ਠੰਡਾ
ਤੈਨੂੰ ਜੋਰਾ ਤੈਨੂੰ ਇੰਨਾ ਕਰਤਾ।
ਆ ਦੇਖੀਏ ਸੂਟ ਕਿੰਨਾ ਸੋਹਣਾ ਲੱਗਦਾ ਨਾ ਪਾਇਆ ਮੈਂ ਸਾਰੇ ਸੂਟਾਂ ਬਹੁਤ ਸੋਹਣਾ ਲੱਗਦਾ ਇਹ ਪਾਇਆ।
ਔਰ ਹੁਣ ਸਹੀ ਸੋਹਣਾ ਬੜਾ।